ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਲਵਾਰ ਦੀ ਬੈਲਟ ਦੀ ਨੇਫੇ ਵਾਲੀ ਚਿੜੀ ਬਣਾਉਣੀ ਦੱਸਾਂਗੇ ਵੀ ਆਪਾਂ ਕਿੱਦਾਂ ਬਣਾਉਣੀ ਆ। ਦੇਖੋ, ਇੱਕ ਪਾਸੇ ਆਪਾਂ ਸਿਲਾਈ ਲਗਾ ਲਈ, ਇੱਕ ਪਾਸੇ ਆਪਾਂ ਸਿਰੇ ਤੱਕ ਸਿਲਾਈ ਲਗਾਉਣੀ ਆ। ਹੁਣ ਦੇਖੋ, ਇੱਕ ਸਾਈਡ ਆਪਾਂ ਜਿੱਧਰ ਆਪਾਂ ਆਪਣੀ ਸਲਵਾਰ ਦੀ ਨੇਫੇ ਵਾਲੀ ਚਿੜੀ ਬਣਾਉਣੀ ਹੁੰਦੀ ਆ, ਉੱਧਰ ਆਪਾਂ ਜੀ ਦੋ ਢਾਈ ਇੰਚ ਛੱਡ ਕੇ ਨਾ ਸਿਲਾਈ ਮੋੜ ਲੈਣੀ ਆ, ਵਾਪਸ ਕਰ ਲੈਣੀ ਆ। ਬਿਨਾਂ ਸਿਲਾਈ ਤੋਂ ਉੱਪਰ ਆਪਾਂ ਕੱਪੜਾ ਛੱਡ ਦੇਣਾ ਗਾ। ਇਸ ਤਰ੍ਹਾਂ ਜੀ ਇਹ ਵਾਲੀ ਸਿਲਾਈ ਆਪਾਂ ਵਾਪਸ ਲੈ ਆਉਣੀ ਆ। ਵਾਪਸ ਲਿਆਉਣ ਤੋਂ ਬਾਅਦ ਉਲਟੀ ਸਾਈਡ ਕੱਪੜੇ ਨੂੰ ਆਪਾਂ ਦੋਵੇਂ ਪਾਸੇ ਇਸ ਤਰ੍ਹਾਂ ਫੋਲਡ ਕਰ ਲੈਣਾ। ਇਸ ਤਰ੍ਹਾਂ ਫੋਲਡ ਕਰਕੇ, ਕੱਪੜੇ ਨੂੰ ਅੰਦਰ ਨੂੰ ਫੋਲਡ ਕਰਕੇ ਉਹਦੇ ਉੱਪਰ ਆਪਾਂ ਸਿਲਾਈ ਨੂੰ, ਕੱਪੜੇ ਨੂੰ ਦੱਬ ਕੇ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਕੱਪੜੇ ਨੂੰ ਦੱਬਦੇ ਜਾਣਾ, ਜਿਹੜੀ ਆਪਣੀ ਨਾਲੇ ਧਾਗੇ ਨਿਕਲਦੇ ਨੇ ਉਹ ਨੀਚੇ ਦੱਬੇ ਜਾਣਗੇ ਤੇ ਨਾਲੇ ਆਪਣੀ ਜੀ ਸਿਲਾਈ ਲੱਗ ਜੂਗੀ। ਆ ਦੇਖੋ ਜੀ, ਇਸ ਤਰ੍ਹਾਂ ਲੱਗ ਗਈ। ਇਸ ਤਰ੍ਹਾਂ ਹੀ ਆਪਾਂ ਜੀ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਆ। ਹੁਣ ਆਪਾਂ ਜੀ ਨੀਚੇ ਨੂੰ ਸਿਲਾਈ ਲੈ ਆਉਣੀ ਆ। ਜਿਸ ਤਰ੍ਹਾਂ ਆਪਾਂ ਦੂਸਰੇ ਪਾਸੇ ਸਿਲਾਈ ਲਗਾਈ ਆ, ਉਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਸਿਲਾਈ ਲਗਾ ਲੈਣੀ ਆ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਇਸ ਤਰ੍ਹਾਂ ਜੀ ਆਪਣੀ ਸਿਲਾਈ ਲੱਗ ਗਈ। ਇਹ ਆ ਸਿੱਧੀ ਸਾਈਡ ਹੋ ਗਿਆ ਜੀ, ਆਹ ਹੋ ਗਿਆ ਉਲਟ ਸਾਈਡ। ਹੁਣ ਆਪਾਂ ਦੇਖੋ, ਉੱਪਰ ਆਪਾਂ ਸਿਲਾਈ ਜ਼ਰੂਰ ਲਗਾਉਣੀ ਆ ਲਾਈਨਿੰਗ ਨੂੰ। ਲਾਈਨਿੰਗ ਨੂੰ ਬੈਲਟ ਦੇ ਨਾਲ ਅਟੈਚ ਕਰਨ ਦੇ ਲਈ ਆਪਾਂ ਉੱਪਰ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਨੇਫੇ ਨੂੰ ਕੱਪੜਾ ਅੰਦਰ ਨੂੰ ਥੋੜ੍ਹਾ ਥੋੜ੍ਹਾ ਫੋਲਡ ਕਰਕੇ ਇਸ ਤਰ੍ਹਾਂ ਹੱਥ ਦੇ ਨਾਲ ਸੈੱਟ ਕਰ ਲੈਣਾ, ਤਾਂ ਕਿ ਜਿਹੜੀ ਲਾਈਨਿੰਗ ਆ ਉਹ ਆਪਣੀ ਅੰਦਰ ਇਕੱਠੀ ਨਾ ਹੋਈ ਹੋਵੇ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਦੇਖੋ ਜੀ ਆਪਣੀ ਬੈਲਟ ਬਣ ਕੇ ਤਿਆਰ ਹੋ ਜਾਂਦੀ ਆ। ਇਸ ਤਰ੍ਹਾਂ ਜੀ ਆਪਣੀ ਬਣ ਜਾਂਦੀ ਆ ਨੇਫੇ ਵਾਲੀ ਚਿੜੀ ਤੇ ਨਾ ਹੀ ਆਪਣੇ ਨੇਫੇ 'ਚ ਵਲ ਪੈਂਦੇ ਨੇ। ਜੇ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. ਧੰਨਵਾਦ ਜੀ।